ਕਵਿਤਾ ਦੇ ਪਿੱਛੇ ਉਹਨੂੰ ਬਹੁਤ ਵੱਡੀ ਤਪੱਸਿਆ ਕਰਨੀ ਪੈਂਦੀ ਆ ਤੇ ਉਹ ਤਪੱਸਿਆ ਦੇ ਨਾਲ ਨਾਲ ਉਹ ਸਮਾਜ ਦੇ ਵਿੱਚੋਂ ਦੀ ਵੀ ਲੰਘਣ ਦੀ ਜਿਹੜੀ ਉਹਦੀ ਚਾਲ ਹੈ ਨਾ, ਹੋਰ ਵੀ ਤਿੱਖੜ ਹੁੰਦੀ ਆ। ਸਮਾਜ ਦੇ ਵਿੱਚੋਂ ਜਦੋਂ ਉਹ ਗੁਜ਼ਰਦਾ ਹੈ, ਲੰਘਦਾ ਆ, ਤਾਂ ਆਲੇ ਦੁਆਲੇ ਨੂੰ ਵੇਖਣ ਲਈ ਜਿਹੜੀ ਉਹਦੀ ਦ੍ਰਿਸ਼ਟੀ ਹੈ, ਉਹ ਹੋਰ ਵੀ ਤਿੱਖੀ ਹੁੰਦੀ ਆ। ਇਹ ਨਾਲੋਂ ਨਾਲ ਚੱਲਦਾ ਏ। ਇਸੇ ਲਈ ਕੋਈ ਵੀ ਕਵੀ ਜਿਹੜਾ ਹੈ, ਉਹ ਮਾੜਾ ਨਹੀਂ ਹੁੰਦਾ। ਹਰ ਕਵੀ ਜਿਹੜਾ ਹੈ, ਉਹ ਆਪਣੇ ਦਰਦ ਨੂੰ, ਆਪਣੇ ਮਨ ਦੇ ਹਾਵ ਭਾਵ ਨੂੰ ਆਪਣੀ ਕਵਿਤਾ ਦੇ ਰਾਹੀਂ ਦਰਸਾਉਂਦਾ ਹੈ। ਅੱਜ ਸਥਿਤੀ ਕੀ ਆ? ਅੱਜ ਜਿਹੜੀ ਮੈਂ ਕਿਤਾਬ ਬਾਰੇ ਬਾਅਦ ਵਿੱਚ ਗੱਲ ਕਰਾਂਗੀ, ਪਹਿਲਾਂ ਮੈਂ ਅੱਜ ਦੀ ਸਥਿਤੀ ਬਾਰੇ ਦੱਸ ਦਵਾਂ। ਅੱਜ ਦੁਨੀਆ ਭਰ ਦੇ ਵਿੱਚ ਇੱਕ ਹਲਚਲ ਆ। ਮੈਨੂੰ ਬਹੁਤ ਵਾਰੀ ਦੁੱਖ ਇਸ ਗੱਲ ਦਾ ਹੁੰਦਾ ਏ, ਮੈਂ ਬਹੁਤ ਸਾਰੀਆਂ ਸਾਹਿਤ ਸਭਾਵਾਂ ਦੇ ਵਿੱਚ ਵੀ ਜਾਂਦੀ ਆ ਔਰ ਕਈ ਵਾਰੀ ਬੜੀ ਨਿਰਾਸ਼ ਹੋ ਕੇ ਵੀ ਆਈਦਾ ਏ, ਯਾਰ ਇੱਕ ਕਵੀ ਦਾ ਦੀ ਸਮਾਜਿਕ ਜ਼ਿੰਮੇਵਾਰੀ ਕੀ ਏ? ਇੱਕ ਕਵੀ ਦੀ ਸਮਾਜਿਕ ਜ਼ਿੰਮੇਵਾਰੀ ਤਾਂ ਇਹੀ ਬਣਦੀ ਏ ਨਾ, ਜਿੱਥੇ ਵੀ ਕੁਝ ਗਲਤ ਹੋ ਰਿਹਾ ਹੈ, ਉਹਦੇ ਲਈ ਇੱਕ ਹਾਅ ਦਾ ਨਾਅਰਾ ਮਾਰੇ। ਹਾਅ ਦਾ ਨਾਅਰਾ ਇਸ ਤਰ੍ਹਾਂ ਮਾਰੇ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਮਾਰਿਆ ਸੀ, ਜਦੋਂ ਬਾਬਰ ਹਿੰਦੁਸਤਾਨ ਦੇ ਵਿੱਚ ਹਮਲਾ ਕਰ ਕਰਦਾ ਹੈਗਾ ਆ ਔਰ ਸਿੱਧਾ ਹੀ ਉਹ ਲਲਕਾਰ ਕੇ ਬੋਲਦਾ, ਲਲਕਾਰ ਕੇ ਇੱਕ ਗੱਲ ਆਖਦਾ ਏ ਕਿ ਔਰ ਸਿੱਧੀ ਜਾ ਕੇ ਹਮਲਾਵਰ ਦੇ ਸੀਨੇ ਦੇ ਵਿੱਚ ਉਹ ਗੱਲ ਵੱਜਦੀ ਆ। ਇਸ ਤਰ੍ਹਾਂ ਦੀ ਸਾਡੀ ਰਚਨਾ ਦੀ ਅੱਜ ਲੋੜ ਆ। ਅੱਜ ਸਮਾਜ ਵਿੱਚ ਵੇਖੋ, ਜਿਹੜਾ ਸਾਮਰਾਜੀ ਮੁਲਕ ਨੇ, ਖਾਸ ਤੌਰ ਤੇ ਜਿਹਦੀ ਡੋਮੀਨੇਸ਼ਨ ਅਮਰੀਕਾ ਆ, ਉਹ ਕੀ ਕਰ ਰਿਹਾ ਹੈ ਕਿ ਤੀਜੀ ਮੁਲਕ ਦੇ ਦੁਨੀਆ ਦੇ ਵਿੱਚ, ਜਿਨ੍ਹਾਂ ਦੇ ਵਿੱਚ ਭਾਰਤ ਵੀ ਆਉਂਦਾ ਹੈ, ਆਪਣੀਆਂ ਸਾਜ਼ਿਸ਼ਾਂ ਦੇ ਤਹਿਤ ਇਸ ਤਰ੍ਹਾਂ ਦਾ ਮਾਹੌਲ ਪੈਦਾ ਕ੍ਰੀਏਟ ਕਰ ਰਿਹਾ, ਜਿਸ ਮਾਹੌਲ ਦੇ ਨਾਲ ਲੋਕਾਂ ਦੇ ਅੰਦਰ ਕਿਸ ਤਰ੍ਹਾਂ ਦੀ ਬੇਚੈਨੀ ਪੈਦਾ ਹੋ ਰਹੀ ਆ। ਆਪਾਂ ਪੰਜਾਬ ਦੀ ਗੱਲ ਕਰ ਲਈਏ, ਹਿੰਦੁਸਤਾਨ ਵੱਲ ਆਪਾਂ ਬਾਅਦ ਵਿੱਚ ਜਾਂਦੇ ਆ, ਆਪਾਂ ਪੰਜਾਬ ਦੀ ਗੱਲ ਕਰ ਲਈਏ। ਪਿਛਲੇ ਸਮੇਂ ਦੌਰਾਨ ਇੱਕ ਆਪਾਂ ਨੇ ਬਹੁਤ ਵੱਡੀ ਤਰਾਸਦੀ ਹੰਢਾਈ ਏ, ਉਹ ਸੀ ਹੜ੍ਹਾਂ ਦੀ ਸਮੱਸਿਆ। ਹੜ੍ਹਾਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਪੰਜਾਬ ਲੋਕਾਂ ਦੀਆਂ ਫਸਲਾਂ ਜਿਹੜੀਆਂ ਨੇ ਸੀ, ਉਹ ਬਰਬਾਦ ਕਰ ਦਿੱਤੀਆਂ ਔਰ ਲੋਕਾਂ ਦੇ ਘਰ ਤੱਕ ਵੀ ਢਾਹ ਢਹਿ ਗਏ। ਅਸੀਂ ਉਹਨਾਂ ਦੇ ਕੋਲ ਜਾ ਕੇ ਆਏ ਹਾਂ ਔਰ ਲੋਕਾਂ ਦੇ ਹੰਝੂ ਵੀ ਨਹੀਂ ਸੀ ਰੁਕ ਰਹੇ ਹੈਗੇ, ਜਿਸ ਤਰ੍ਹਾਂ ਦੀ ਤਰ੍ਹਾਂ ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚੋਂ ਉਹ ਗੁਜ਼ਰ ਰਹੇ ਨੇ। ਹੜ੍ਹ ਕਿਉਂ ਆਉਂਦੇ ਨੇ? ਕੀ ਇਹ ਕੁਦਰਤੀ ਕਰੋਪੀ ਆ? ਕੁਦਰਤੀ ਕਰੋਪੀ ਵੀ ਹੈ, ਪਰ ਇਸ ਦੇ ਪਿੱਛੇ ਇੱਕ ਸਿਸਟਮ ਦਾ ਕੀ ਬਹੁਤ ਵੱਡਾ ਰੋਲ ਆ, ਜਿਸ ਨੂੰ ਜ਼ਿਆਦਾ ਇਗਨੋਰ ਕੀਤਾ ਜਾ ਰਿਹਾ। ਕਿਉਂ? ਕਾਰਨ ਕੀ ਹੈ? ਜੇ ਮੈਂ ਇਹਦੇ ਬਾਰੇ ਬੋਲਣ ਲੱਗਾ ਤਾਂ ਮੈਂ ਬਹੁਤ ਵੱਡੀ ਗੱਲ ਕਹਿ ਵੀ ਵੱਡਾ ਬੋਲ ਜ਼ਿਆਦਾ ਟਾਈਮ ਲੈ ਸਕਦੀ ਹਾਂ ਕਿ ਜਿਹੜੇ ਬੰਨ ਮਾਰੇ ਜਾਂਦੇ ਨੇ, ਬੰਨ ਦੇ ਮਾਰਨ ਤੋਂ ਬਾਅਦ ਇੱਕ ਸਾਡੇ ਜਿਹੜਾ ਇੱਕ ਸਿਧਾਂਤ ਹੈਗਾ, ਉਹ ਸਿਧਾਂਤ ਇਹ ਹੈ, ਜਿਹਨੂੰ ਆਪਾਂ ਕਹਿੰਦੇ ਆ ਅਰੇਬੀਅਨ ਸਿਧਾਂਤ, ਜਿਸ ਦੇ ਤਹਿਤ ਕਿ ਜਿੱਥੋਂ ਵੀ ਦਰਿਆ ਲੰਘਦਾ ਏ, ਸਭ ਤੋਂ ਪਹਿਲਾਂ ਉਸ ਇਲਾਕੇ ਨੂੰ, ਉਸ ਸਟੇਟ ਨੂੰ ਪਾਣੀ ਵਰਤਣ ਦੀ ਇਜਾਜ਼ਤ ਹੁੰਦੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਅੱਗੇ ਭੇਜਿਆ ਜਾਂਦਾ ਔਰ ਜਿੱਥੇ ਵੀ ਪਾਣੀ ਜਾਂਦਾ ਆ, ਉੱਥੋਂ ਕੁਛ ਨਾ ਕੁਛ ਜਿਹੜਾ ਹੈ ਵਸੂਲਿਆ ਜਾਂਦਾ ਹੈ, ਕੁਝ ਪੈਸੇ ਵਸੂਲੇ ਜਾਂਦੇ ਨੇ। ਪਰ ਇਸ ਦੇ ਵਿੱਚ ਕੀ ਹੈ ਕਿ ਜਿਹੜਾ ਸਾਰਾ ਕੰਟਰੋਲ ਹੈਗਾ ਪੰਜਾਬ ਦਾ, ਇਹ ਪਾਣੀਆਂ ਵਾਲਾ, ਇਹ ਸੈਂਟਰਲ ਗੌਰਮੈਂਟ ਆਪਣੇ ਅਧੀਨ ਜਿਹੜੀ ਇਹ ਕਰ ਰਹੀ ਹੈ। ਜਦੋਂ ਪੰਜਾਬ ਪਾਣੀਆਂ ਦਾ ਹੜ੍ਹ ਆਉਣਾ ਆ, ਜਦੋਂ ਪਾਣੀ ਦਾ ਵਹਾਅ ਤੇਜ਼ ਹੋਣਾ ਆ, ਉਦੋਂ ਪੰਜਾਬ ਨੇ ਡੁੱਬਣਾ ਆ। ਬਾਕੀ ਇਸ ਦੇ ਵਿੱਚ ਚਾਹੇ ਕੋਈ ਦੂਸਰੇ ਏਰੀਆ ਹੈ, ਉੱਥੇ ਕਿਸੇ ਕਿਸਮ ਦਾ ਕੋਈ ਇੰਨਾ ਜ਼ਿਆਦਾ ਪ੍ਰਭਾਵ ਨਹੀਂ ਹੈਗਾ। ਇਹਦੇ ਪਿੱਛੇ ਸਾਜ਼ਿਸ਼ ਕਿੱਥੇ ਹੈ, ਉਹ ਵੀ ਇੱਕ ਸੋਚਣ ਦਾ ਮਸਲਾ। ਦੂਸਰਾ ਇਹਦੇ ਨਾਲ ਹੀ ਜੁੜਿਆ ਹੋਇਆ ਏ, ਉਹ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਪਿਛਲੇ ਸਮੇਂ ਦੌਰਾਨ ਜਿਹੜੀ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਦਾ ਇੱਕ ਖੜਾ ਹੋਇਆ, ਉਹਦੇ ਪਿੱਛੇ ਵੀ ਸਾਜ਼ਿਸ਼ ਸੀ। ਤੁਸੀਂ ਹੈਰਾਨ ਹੋਵੋਗੇ ਕਿ ਹੜ੍ਹਾਂ ਦੇ ਵਿੱਚ ਜਿਹੜੀਆਂ ਮੱਝਾਂ ਰੁੜ ਕੇ ਗਈਆਂ ਨੇ ਨਾ, ਪਾਕਿਸਤਾਨ ਦੇ ਵਿੱਚ ਗਈਆਂ ਨੇ, ਲੋਕਾਂ ਨੇ ਉਹ ਮੱਝਾਂ ਸਹੀ ਸਲਾਮਤ ਇੰਡੀਆ ਨੂੰ ਵਾਪਸ ਭੇਜੀਆਂ ਨੇ। ਲੋਕ ਕਦੇ ਵੀ ਇੱਕ ਦੂਜੇ ਦੇ ਵਿਰੁੱਧ ਨਹੀਂ ਹੈਗੇ, ਨਾ ਪਾਕਿਸਤਾਨ ਵਾਲੇ ਤੇ ਨਾ ਹੀ ਹਿੰਦੁਸਤਾਨ ਵਾਲੇ। ਪਰ ਇਹਨਾਂ ਦੇ ਪਿੱਛੇ ਜਿਹੜੀਆਂ ਸਾਜ਼ਿਸ਼ਾਂ ਨੇ, ਸਾਜ਼ਿਸ਼ਾਂ ਕਰਨ ਵਾਲੀ ਸ਼ਕਤੀ ਕਿਤੇ ਹੋਰ ਆ, ਜਿਹੜੀ ਆਪਸ ਵਿੱਚ ਲੜਾ ਕੇ ਆਪਣਾ ਲਾਹਾ ਲੈਣਾ ਚਾਹੁੰਦੀ ਆ। ਇਹ ਹਿੰਦੁਸਤਾਨ ਦੇ ਸੰਦਰਭ ਦੇ ਵਿੱਚ ਮੈਂ ਗੱਲ ਕੀਤੀ ਤੇ ਹੁਣ ਆਪਾਂ ਦੁਨੀਆ ਲੈਵਲ ਦੀ ਗੱਲ, ਦੁਨੀਆ ਵਾਲੇ ਪਾਸੇ ਚੱਲਦੇ ਆ। ਆਪਾਂ ਜਾਣਦੇ ਆ ਕਿ ਵਿਸ਼ਵ ਪੱਧਰ ਤੇ ਦੋ ਵਿਸ਼ਵ ਜੰਗਾਂ ਹੋਈਆਂ ਨੇ, ਪਹਿਲੀ ਵਿਸ਼ਵ ਯੁੱਧ ਤੇ ਸੈਕਿੰਡ ਵਿਸ਼ਵ ਯੁੱਧ। ਤੇ ਉਸ ਯੁੱਧ ਦੇ ਪਿੱਛੇ ਵੀ ਆਪਾਂ ਨੂੰ ਪਤਾ ਆ ਕਿ ਮੰਡੀਆਂ ਦੀ ਤਲਾਸ਼ ਕਰਨ ਦਾ ਸਵਾਲ ਸੀ। ਜਿਹੜੇ ਪੂੰਜੀਵਾਦੀ ਮੁਲਕ ਸਨ, ਉਹਨਾਂ ਨੇ ਦੇਸ਼ਾਂ ਨੂੰ ਆਪਣੀਆਂ ਮੰਡੀਆਂ ਬਣਾਉਣ ਦੇ ਵਾਸਤੇ ਜਿਹੜੇ ਤੀਜੀ ਮੁਲਕ ਦੇ ਦੇਸ਼ ਸਨ, ਉਹਨਾਂ ਨੂੰ ਵਰਤਿਆ। ਬਾਅਦ ਦੇ ਵਿੱਚ ਉਹਨਾਂ ਦੀ ਮੰਡੀਆਂ ਪਿੱਛੇ ਪੂੰਜੀਵਾਦੀ ਦੇਸ਼ ਬਹੁਤ ਸਾਰੇ ਨੇ, ਅਮਰੀਕਾ ਆ, ਫਰਾਂਸ ਹੈ, ਜਾਪਾਨ ਹੈ, ਜਰਮਨੀ ਹੈ, ਕਿੰਨੇ ਦੇਸ਼ ਨੇ, ਆਸਟ੍ਰੇਲੀਆ ਆ, ਆਸਟਰੀਆ, ਕਿੰਨੇ ਦੇਸ਼ ਨੇ। ਉਹਨਾਂ ਨੇ ਆਪਸ ਦੇ ਵਿੱਚ ਜਦੋਂ ਖਹਿਬਾਜ਼ੀ ਚੱਲੀ ਮੰਡੀਆਂ ਦੇ ਵਿੱਚ, ਮੰਡੀਆਂ ਉੱਤੇ ਕਬਜ਼ਾ ਕਰਨ ਦਾ, ਆਪਣੇ ਆਪ ਨੂੰ ਉਹਨਾਂ ਨੇ ਸੋਚਿਆ ਵੀ ਮੇਰਾ ਵੱਧ ਤੋਂ ਵੱਧ ਕਬਜ਼ਾ ਹੋਵੇ। ਉਹਨਾਂ ਦੇਸ਼ਾਂ ਦੀ ਲੜਾਈ ਨੇ ਇਹ ਵਿਸ਼ਵ ਯੁੱਧ ਛੇੜੇ ਤੇ ਉਸ ਵਿਸ਼ਵ ਯੁੱਧ ਦਾ ਘਾਣ ਕੀ ਹੋਇਆ, ਅਸੀਂ ਅੱਜ ਤੱਕ ਨਹੀਂ ਭੁੱਲੇ।